ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫੇਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ੍ਰੀ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਇਹ ਸਹਿਜ ਪਾਠ ਆਪਾਂ ਲਗਭਗ 15 ਮਹੀਨੇ ਪਹਿਲਾਂ ਆਰੰਭ ਕੀਤਾ ਸੀ। ਸਤਿਗੁਰਾਂ ਨੇ ਕਿਰਪਾ ਕੀਤੀ, ਕੱਲ੍ਹ ਤੱਕ 945 ਅੰਗ ਤੱਕ ਪਾਠ ਕਰਨ ਦੀ ਸੇਵਾ ਕਰਵਾ ਲਈ ਹੈ। ਸਤਿਗੁਰੂ ਦੀਨ ਦਿਆਲ ਕਿਰਪਾ ਕਰਨ, ਇਸ ਤੋਂ ਅੱਗੇ ਸੇਵਾ ਕਰਵਾ ਲੈਣ। ਸਾਧ ਸੰਗਤ ਜੀ, ਜਿਵੇਂ ਕਿ ਮੈਂ ਅਕਸਰ ਹਰ ਰੋਜ਼ ਇਹ ਬੇਨਤੀ ਕਰਦਾ ਹਾਂ ਕਿ ਸਤਿਗੁਰੂ ਤਾਂ ਹੀ ਕਿਰਪਾ ਕਰਨਗੇ ਜੇ ਸਾਧ ਸੰਗਤ ਤੁਸੀਂ ਕਿਰਪਾ ਕਰੋਗੇ, ਤੁਸੀਂ ਮਿਹਰ ਭਰਿਆ ਹੱਥ ਦਾਸ ਦੇ ਸਿਰ ਤੇ ਰੱਖੋਗੇ। ਸੋ ਸਾਧ ਸੰਗਤ ਕਿਰਪਾ ਕਰੋ, ਰੱਖੋ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਤੇ ਸਾਰੀ ਸੰਗਤ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਸਾਹਿਬ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਨੌਦ ਸਿੰਘ ਜੀ। ਸਾਧ ਸੰਗਤ, ਤੁਸੀਂ ਮਿਹਰ ਭਰਿਆ ਹੱਥ ਰੱਖਿਆ, ਤੁਸੀਂ ਕਿਰਪਾ ਕੀਤੀ ਤੇ ਪ੍ਰਮਾਤਮਾ ਦੀ ਕਿਰਪਾ ਹੋਈ ਤੇ ਦਾਸ ਦਾ ਜਿਹੜਾ ਸਰੀਰ ਕੁਝ ਅਰੋਗ ਹੋ ਗਿਆ, ਕਿਸੇ ਰੋਗ ਦੇ ਨਾਲ ਗ੍ਰਸਤ ਸੀ, ਕਾਫੀ ਦਿਨ ਠੀਕ ਨਹੀਂ ਰਹੇ, ਪਰ ਹੁਣ ਸਤਿਗੁਰਾਂ ਦੀ ਕਿਰਪਾ ਹੈ, ਸਾਧ ਸੰਗਤ ਜੀ ਤੁਹਾਡੀ ਕਿਰਪਾ ਹੈ, ਕਿਉਂਕਿ ਸਤਿਗੁਰੂ ਤਾਂ ਹੀ ਕਿਰਪਾ ਕਰਦੇ ਹਨ ਜੇ ਸਾਧ ਸੰਗਤ ਤੁਸੀਂ ਕਿਰਪਾ ਕਰਦੇ ਹੋ। ਸੋ ਸਾਧ ਸੰਗਤ, 3-4 ਦਿਨ ਕਮੈਂਟ ਜਿਹੜੇ ਆਏ ਸੀ ਜਿਨ੍ਹਾਂ ਸੱਜਣਾਂ ਦੇ, ਉਹਨਾਂ ਦੇ ਨਾਂ ਨਹੀਂ ਬੋਲੇ ਗਏ। ਬੇਨਤੀ ਹੈ ਕਿ ਇਹਨਾਂ ਸੱਜਣਾਂ ਨੇ ਦੋ ਦੋ ਤਿੰਨ ਤਿੰਨ ਵਾਰ ਕਮੈਂਟ ਭੇਜੇ ਹਨ, ਪਰ ਨਾਂ ਆਪਾਂ ਇੱਕ ਵਾਰੀ ਬੋਲਣਾ ਹੈ।
ਕਿਉਂਕਿ 3 ਦਿਨ ਆਪਾਂ ਨਹੀਂ ਬੋਲੇ ਤੇ ਤਿੰਨੇ ਦਿਨ ਹੀ ਇਹਨਾਂ ਦੇ ਕਮੈਂਟ ਆਉਂਦੇ ਰਹੇ ਸਾਰਿਆਂ ਦੇ, ਭਰਾਵਾਂ ਦੇ, ਭੈਣਾਂ ਦੇ। ਤੇ ਆਓ ਹੁਣ ਇਹ ਨਾਮ ਇਸ ਪ੍ਰਕਾਰ ਹਨ। ਜੀਨਸ ਸੈਣੀ ਜੀ, ਬਲਬੀਰ ਕੌਰ ਜੀ ਹਰਸ਼ੀ ਪਿੰਡ ਤੋਂ, ਕਵਲਜੀਤ ਕੌਰ ਜੀ ਕੈਨੇਡਾ ਤੋਂ, ਸੁਭਾਸ਼ ਬਹਿਲ ਜੀ, ਡਾਕਟਰ ਗੁਰਚਰਨ ਸਿੰਘ ਖੇਲਾ, ਇਹ ਮੇਰੇ ਪਿੰਡ ਤੋਂ ਨੇ। ਡਾਕਟਰ GS ਖੇਲਾ ਲਿਖਿਆ ਉਹਨਾਂ ਨੇ, ਗੁਰਚਰਨ ਸਿੰਘ ਖੇਲਾ। ਗੁਰਜੰਟ ਸਿੰਘ ਜੀ ਕੰਗ, ਪਿੰਡ ਜਲਾਲਾਬਾਦ, ਜ਼ਿਲ੍ਹਾ ਤਰਨਤਾਰਨ। ਬ੍ਰਹਮਲੀਨ ਕੌਰ, ਮਨਕਰਨ ਸਿੰਘ, ਮਨਕੀਰਤ ਸਿੰਘ, ਰਣਜੀਤ ਸਿੰਘ ਸਿੱਧੂ, ਗੁਰਪ੍ਰੀਤ ਜੀ ਮੰਡੇਰ, ਸੋਨੀ ਸੈਣੀ ਖੁਸ਼ੀ। ਇਹਨਾਂ ਪਿਆਰੇ ਵੀਰਾਂ ਦੇ, ਭੈਣਾਂ ਦੇ ਆਪਾਂ ਨੂੰ ਕਮੈਂਟ ਪ੍ਰਾਪਤ ਹੋਏ ਹਨ। ਤੇ ਹੁਣ ਸਹਿਜ ਪਾਠ ਦੇ ਨਾਲ ਜੁੜੀਏ। ਇਸ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਤੁਸੀਂ ਵੀ ਆਪਣਾ ਪਿਆਰਾ ਜਿਹਾ ਕਮੈਂਟ ਲਿਖ ਕੇ ਭੇਜਣਾ। ਤੁਹਾਡੇ ਵੀ ਕਰ ਕਮਲਾਂ ਦੇ ਨਾਲ ਲਿਖੇ ਹੋਏ ਕਮੈਂਟ ਜਦੋਂ ਦਾਸ ਤੱਕ ਪਹੁੰਚਦੇ ਹਨ, ਦਾਸ ਦਾ ਸੀਨਾ ਗਦਗਦ ਹੋ ਜਾਂਦਾ ਹੈ, ਹੌਸਲਾ ਅਫਜ਼ਾਈ ਹੁੰਦਾ ਹੈ। ਸੋ ਤੁਹਾਡੇ ਵੀ ਨਾਮ ਬੋਲੇ ਜਾਣਗੇ। ਸੋ ਆਓ ਹੁਣ ਸਹਿਜ ਪਾਠ ਦੇ ਨਾਲ ਜੁੜੀਏ। ਇਹ ਜੋ ਸਹਿਜ ਪਾਠ ਦੀ ਲੜੀ ਚੱਲ ਰਹੀ ਹੈ, ਇਹ ਰਾਮਕਲੀ ਮਹੱਲਾ ਪਹਿਲਾ, ਰਾਮਕਲੀ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸਿੱਧਾਂ ਦੇ ਨਾਲ ਗੋਸ਼ਟ ਕੀਤੀ ਸੀ, ਸਿੱਧ ਗੋਸ਼ਟ। ਤੇ ਕੱਲ੍ਹ ਤੱਕ ਆਪਾਂ 62 ਪੌੜੀਆਂ ਦਾ ਪਾਠ ਕਰ ਚੁੱਕੇ ਹਾਂ। ਬਾਕੀ ਸਤਿਗੁਰੂ ਕਿਰਪਾ ਕਰਨ, ਅੱਜ ਜਿੰਨੀ ਕੁ ਸੇਵਾ ਕਰਵਾ ਸਕਣ। ਆਓ ਸਹਿਜ ਪਾਠ ਦੇ ਨਾਲ ਜੁੜੀਏ ਜੀ। ਇਹ ਮਨ ਮੈਗਲ ਕਹਾਂ ਬਸੀਅਲੈ, ਕਹਾਂ ਬਸੇ ਇਹ ਭਵਨਾ। ਇੱਥੇ ਪ੍ਰਸ਼ਨ ਹੈ ਜੀ। ਮੈਗਲ ਹੁੰਦਾ ਜੀ ਮਸਤ ਹਾਥੀ। ਸਿੱਧਾਂ ਨੇ ਪ੍ਰਸ਼ਨ ਕਰ ਦਿੱਤਾ, ਕਹਿਣ ਲੱਗੇ ਜੀ ਇਹ ਮਨ ਜਿਹੜਾ ਮਸਤ ਹਾਥੀ ਵਰਗਾ ਹੈ, ਇਹ ਕਿੱਥੇ ਵਸਦਾ ਹੈ? ਇਹ ਭਵਨਾਂ ਦਾ ਮਤਲਬ ਹੁੰਦਾ ਪ੍ਰਾਣ। ਪ੍ਰਾਣ ਕਿੱਥੇ ਵਸਦੇ ਹਨ? ਇਹ ਮਨ ਮਸਤ ਹਾਥੀ ਕਿੱਥੇ ਵਸਦਾ ਹੈ? ਇਹ ਪ੍ਰਾਣ ਕਿੱਥੇ ਵਸਦੇ ਹਨ? ਕਹਾਂ ਬਸੇ ਸੋ ਸ਼ਬਦ ਔਧੋ, ਤਾਂ ਕੋ ਚੂਕੈ ਮਨ ਕਾ ਭਵਨਾ। ਹੇ ਜੋਗੀ, ਗੁਰੂ ਨਾਨਕ ਸਾਹਿਬ ਨੂੰ ਕਹਿਣ ਲੱਗੇ ਜੋਗੀ ਕਿ ਉਹ ਸ਼ਬਦ ਕਿੱਥੇ ਵਸਦਾ ਹੈ ਜਿਸ ਦੇ ਰਾਹੀਂ ਤੁਹਾਡੀ ਮਤ ਅਨੁਸਾਰ ਮਨ ਦੀ ਭਟਕਣਾ ਮੁੱਕਦੀ ਹੈ? ਨਦਰ ਕਰੇ ਤਾਂ ਸਤਿਗੁਰ ਮੇਲੇ, ਤਾਂ ਨਿਜ ਘਰ ਵਾਸਾ ਇਹ ਮਨ ਪਾਏ। ਹੁਣ ਸਤਿਗੁਰਾਂ ਨੇ ਉੱਤਰ ਦੇ ਦਿੱਤਾ। ਸਤਿਗੁਰੂ ਕਹਿਣ ਲੱਗੇ, ਜੇ ਪ੍ਰਭੂ ਮਿਹਰ ਦੀ ਨਿਗਾਹ ਕਰੇ ਤੇ ਉਹ ਸਤਿਗੁਰੂ ਮਿਲਾਉਂਦਾ ਹੈ, ਤੇ ਗੁਰੂ ਮਿਲਿਆ ਇਹ ਮਨ ਆਪਣੇ ਹੀ ਘਰ ਵਿੱਚ, ਭਾਵ ਆਪਣੇ ਆਪ ਵਿੱਚ ਟਿਕ ਜਾਂਦਾ ਹੈ। ਆਪੇ ਆਪ ਖਾਏ ਤਾਂ ਨਿਰਮਲ ਹੋਵੈ, ਧਾਵਤ ਵਰਜ ਰਹਾਏ। ਗੁਰੂ ਦੇ ਹੁਕਮ ਵਿੱਚ ਟੁਰ ਕੇ ਜਦੋਂ ਮਨ ਆਪਣੇ ਆਪ ਨੂੰ ਖਾ ਜਾਂਦਾ ਹੈ, ਭਾਵ ਆਪਣੇ ਸੰਕਲਪ ਵਿਕਲਪ ਮੁਕਾ ਦਿੰਦਾ ਹੈ। ਜਦੋਂ ਮਨੁੱਖ ਮਨ ਦੇ ਪਿੱਛੇ ਤੁਰਨ ਦੇ ਥਾਂ ਗੁਰੂ ਦੇ ਹੁਕਮ ਵਿੱਚ ਤੁਰਦਾ ਹੈ ਤੇ ਮਨ ਪਵਿੱਤਰ ਹੋ ਜਾਂਦਾ ਹੈ, ਕਿਉਂਕਿ ਇਸ ਤਰ੍ਹਾਂ ਗੁਰੂ ਦੇ ਉਪਦੇਸ਼ ਨਾਲ ਮਨੁੱਖ ਮਾਇਆ ਵੱਲ ਦੌੜਦੇ ਮਨ ਨੂੰ ਰੋਕ ਰੱਖਦਾ ਹੈ। ਕਿਉ ਮੂਲ ਪਛਾਣੈ ਆਤਮ ਜਾਣੈ, ਕਿਉ ਸਸੀ ਘਰ ਸੂਰ ਸਮਾਵੈ। ਸਸੀ ਹੁੰਦੀ ਚੰਦਰਮਾ, ਸਸ ਚੰਦਰਮਾ। ਹੇ ਰਵੀ, ਹੇ ਸਸੀ, ਹੇ ਰਵੀ, ਸੂਰਜ ਨੂੰ ਕਿਹਾ। ਇੱਥੇ ਸਤਿਗੁਰੂ ਨੂੰ ਫਿਰ ਇਹਨਾਂ ਪ੍ਰਸ਼ਨ ਕਰ ਦਿੱਤਾ ਜੋਗੀਆਂ ਨੇ ਕਿ ਜਿਹੜਾ ਮਨੁੱਖ ਜਗਤ ਦੇ ਮੁੱਢ ਪ੍ਰਭੂ ਨੂੰ ਕਿਵੇਂ ਪਛਾਣੇ, ਆਪਣੀ ਆਤਮਾ ਨੂੰ ਕਿਵੇਂ ਸਮਝੇ, ਚੰਦਰਮਾ ਦੇ ਘਰ ਵਿੱਚ ਸੂਰਜ ਕਿਵੇਂ ਟਿਕੇ? ਗੁਰਮੁਖ ਹਉਮੈ ਵਿੱਚੋਂ ਖੋਵੈ, ਤਉ ਨਾਨਕ ਸਹਿਜ ਸਮਾਵੈ। ਸਤਿਗੁਰਾਂ ਨੇ ਉੱਤਰ ਦੇ ਦਿੱਤਾ, ਕਹਿਣ ਲੱਗੇ ਕਿ ਜਿਹੜਾ ਮਨੁੱਖ ਗੁਰੂ ਦੇ ਹੁਕਮ ਵਿੱਚ ਤੁਰਦਾ ਹੈ ਨਾ, ਉਹ ਆਪਣੇ ਅੰਦਰੋਂ ਹਉਮੈ ਦੂਰ ਕਰ ਦਿੰਦਾ ਹੈ, ਉਹਦੇ ਅੰਦਰੋਂ ਹਉਮੈ ਦੂਰ ਹੋ ਜਾਂਦੀ ਹੈ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਕਿ ਉਹ ਸਹਿਜ ਅਵਸਥਾ ਵਿੱਚ ਟਿਕ ਜਾਂਦਾ ਹੈ। ਇਹ ਮਨ ਨਿਹਚਲ ਹਿਰਦੇ, ਇਹ ਮਨ ਨਿਹਚਲ ਹਿਰਦੇ ਵਸੀਅਲੈ, ਗੁਰਮੁਖ ਮੂਲ ਪਛਾਣ ਰਹੈ। ਜਦੋਂ ਮਨੁੱਖ ਗੁਰੂ ਦੇ ਹੁਕਮ ਤੋਂ ਤੁਰ ਕੇ ਜਗਤ ਦੇ ਮੂਲ ਪ੍ਰਭੂ ਨੂੰ ਪਛਾਣਦਾ ਹੈ, ਪਰਮਾਤਮਾ ਦੇ ਨਾਲ ਸਾਂਝ ਪਾਉਂਦਾ ਹੈ, ਵਾਹਿਗੁਰੂ ਦੇ ਨਾਲ ਸਾਂਝ ਪਾ ਲੈਂਦਾ ਹੈ, ਤਾਂ ਇਹ ਮਨ ਅਡੋਲ ਹੋ ਕੇ ਹਿਰਦੇ ਵਿੱਚ ਟਿਕਦਾ ਹੈ। ਨਾਭ ਪਵਨ ਕਰ ਆਸਣ ਬੈਸੇ, ਗੁਰਮੁਖ ਖੋਜਤ ਤਤ ਲਹੈ। ਪ੍ਰਾਣ ਭਾਵ ਸਵਾਸ ਨਾਭੀ ਰੂਪ ਘਰ ਵਿੱਚ ਆਸਣ ਤੇ ਬੈਠਦਾ ਹੈ। ਭਾਵ ਪ੍ਰਾਣਾਂ ਦਾ ਆਰੰਭ ਨਾਭੀ ਤੋਂ ਹੁੰਦਾ ਹੈ। ਗੁਰੂ ਦੇ ਰਾਹੀਂ ਖੋਜ ਕਰਕੇ ਮਨੁੱਖ ਅਸਲੀਅਤ ਲੱਭਦਾ ਹੈ। ਸੋ ਸ਼ਬਦ ਨਿਰੰਤਰ ਨਿਜ ਘਰ ਆਸੈ, ਤ੍ਰਿਭੁਵਨ ਜੋਤ ਸੋ ਸ਼ਬਦ ਲਹੈ। ਉਹ ਸ਼ਬਦ ਜੋ ਦੁੱਤਰ ਸਾਗਰ ਤੋਂ ਤਾਰਦਾ ਹੈ, ਇੱਕ ਰਸ ਆਪਣੇ ਅਸਲ ਘਰ ਵਿੱਚ ਭਾਵ ਸੁਨ ਪ੍ਰਭੂ ਵਿੱਚ ਟਿਕਦਾ ਹੈ। ਮਨੁੱਖ ਉਸ ਸ਼ਬਦ ਦੀ ਰਾਹੀਂ ਹੀ ਤਰਲੋਕੀ ਵਿੱਚ ਵਿਆਪਕ ਪ੍ਰਭੂ ਦੀ ਜੋਤ ਨੂੰ ਲੱਭਦਾ ਹੈ। ਖਾਵੈ ਦੂਖ ਭੂਖ ਸਾਚੇ ਕੀ, ਸਾਚੇ ਹੀ ਤ੍ਰਿਪਤਾ ਸੁਰੈ। ਜਿਉਂ-ਜਿਉਂ ਸੱਚੇ ਪ੍ਰਭੂ ਨੂੰ ਮਿਲਣ ਦੀ ਤਾਂਘ ਵਧਦੀ ਹੈ, ਤਿਉਂ-ਤਿਉਂ ਮਨੁੱਖ ਦੁੱਖਾਂ ਨੂੰ ਮੁਕਾ ਲੈਂਦਾ ਹੈ, ਸੱਚੇ ਪ੍ਰਭੂ ਵਿੱਚ ਹੀ ਤ੍ਰਿਪਤ ਰਹਿੰਦਾ ਹੈ। ਅਨਹਦ ਬਾਣੀ ਗੁਰਮੁਖ ਜਾਣੀ, ਬਿਰਲੋ ਕੋ ਅਰਧਾਵੈ। ਇੱਕ ਰਸ ਵਿਆਪਕ ਰੱਬੀ ਜੀਵਨ ਰੋ ਨੂੰ ਕਿਸੇ ਵਿਰਲੇ ਗੁਰਮੁਖ ਨੇ ਜਾਣਿਆ ਹੈ, ਕਿਸੇ ਵਿਰਲੇ ਨੇ ਇਹ ਰਾਜ ਸਮਝਿਆ ਹੈ। ਨਾਨਕ ਆਖੈ ਸੱਚ ਸੁਭਾਖੈ, ਸੱਚ ਰੰਪੈ ਰੰਗ ਕਬੂ ਨਾ ਜਾਵੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜਿਸ ਨੇ ਸਮਝਿਆ ਹੈ, ਉਹ ਸੱਚੇ ਪ੍ਰਭੂ ਨੂੰ ਸਿਮਰਦਾ ਹੈ, ਉਹ ਸੱਚੇ ਪਰਮਾਤਮਾ ਦਾ ਨਾਮ ਜਪਦਾ ਹੈ, ਸਦਾ ਉਸ ਦੇ ਰੰਗ ਵਿੱਚ ਰੰਗਿਆ ਰਹਿੰਦਾ ਹੈ। ਉਸ ਦਾ ਇਹ ਰੰਗ ਕਦੀ ਉਤਰਦਾ ਨਹੀਂ। ਜਾਏ ਹਿਰਦਾ ਦੇਹ ਨਾ ਹੋਤੀ, ਤਉ ਮਨ ਕੈਠੇ ਰਹਤਾ। ਸਿੱਧਾਂ ਨੇ ਫੇਰ ਪ੍ਰਸ਼ਨ ਕਰ ਦਿੱਤਾ। ਸਿੱਧ ਗੋਸ਼ਟ ਹੋ ਰਹੀ ਹੈ ਨਾ, ਪ੍ਰਸ਼ਨ ਉੱਤਰ ਹੋ ਰਹੇ ਨੇ। ਸਿੱਧਾਂ ਨੇ ਪ੍ਰਸ਼ਨ ਕਰਤਾ ਵੀ ਜਦੋਂ ਨਾ ਹਿਰਦਾ ਸੀ, ਨਾ ਇਹ ਸਰੀਰ ਸੀ, ਤਦੋਂ ਮਨ ਚੇਤਨ ਸਤਾ ਵਿੱਚ ਕਿੱਥੇ ਰਹਿੰਦਾ ਸੀ? ਨਾਭ ਕਮਲ ਅਸਥੰਭ ਨਾ ਹੋਤੋ, ਤਾਂ ਪਵਨ ਕਰ ਸਹਿਤਾ। ਜਦੋਂ ਨਾਭੀ ਦੇ ਚੱਕਰ ਦੀ ਥੰਮੀ ਨਹੀਂ ਸੀ ਤੇ ਪ੍ਰਾਣ ਸਵਾਸ ਕਿਸ ਘਰ ਵਿੱਚ ਆਸਰਾ ਲੈਂਦਾ ਸੀ? ਰੂਪ ਨਾ ਹੋਤੋ ਰੇਖ ਨਾ ਕਾਈ, ਤਾਂ ਸ਼ਬਦ ਕਹਾਂ ਲਿਵ ਲਾਈ। ਜਦੋਂ ਕੋਈ ਰੂਪ ਰੇਖ ਨਹੀਂ ਸੀ, ਤਦੋਂ ਸ਼ਬਦ ਨੇ ਕਿੱਥੇ ਲਿਵ ਲਾਈ ਸੀ, ਕਿੱਥੇ ਲਿਵ ਲਾਈ ਹੋਈ ਸੀ? ਰਕਤ ਬਿੰਦ ਕੀ ਮੜੀ ਨਾ ਹੋਤੀ, ਮਿਤ ਕੀਮਤ ਨਹੀਂ ਪਾਈ। ਜਦੋਂ ਮਾਂ ਦੀ ਰਤ ਤੇ ਪਿਤਾ ਦੇ ਬੀਰਜ ਤੋਂ ਬਣਿਆ ਇਹ ਸਰੀਰ ਨਹੀਂ ਸੀ, ਤਦੋਂ ਜਿਸ ਪ੍ਰਭੂ ਦਾ ਅੰਦਾਜ਼ਾ ਤੇ ਮੁੱਲ ਨਹੀਂ ਪੈ ਸਕਦਾ, ਉਸ ਵਿੱਚ ਲਿਵ ਕਿਵੇਂ ਮਨ ਲਾਉਂਦਾ ਸੀ? ਵਰਨ ਭੇਖ ਅਸਰੂਪ ਨ ਜਾਪੀ, ਕਿਉ ਕਰ ਜਾਪਸ ਸਾਚਾ। ਜਿਸ ਪ੍ਰਭੂ ਦਾ ਰੰਗ, ਭੇਖ ਤੇ ਸਰੂਪ ਨਹੀਂ ਦਿਸਦਾ, ਉਹ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਕਿਵੇਂ ਲਖਿਆ ਜਾਂਦਾ ਹੈ? ਨਾਨਕ ਨਾਮ ਰਤੇ ਬੈਰਾਗੀ, ਇਬ ਤਬ ਸਾਚੋ ਸਾਚਾ। ਗੁਰੂ ਨਾਨਕ ਸਾਹਿਬ ਨੇ ਉੱਤਰ ਦਿੱਤਾ, ਕਹਿਣ ਲੱਗੇ ਵੀ ਜੋਗੀਓ, ਪ੍ਰਭੂ ਦੇ ਨਾਮ ਵਿੱਚ ਰਤੇ ਹੋਏ ਵੈਰਾਗਵਾਨ ਨੂੰ ਹਰ ਵੇਲੇ ਸੱਚਾ ਪ੍ਰਭੂ ਹੀ ਮੌਜੂਦ ਪ੍ਰਤੀਤ ਹੁੰਦਾ ਹੈ। ਹਿਰਦਾ ਦੇਹ ਨਾ ਹੋਤੀ ਔਦੋ, ਤਉ ਮਨ ਸੁਨ ਰਹੈ ਬੈਰਾਗੀ। ਹੇ ਜੋਗੀ, ਜਦੋਂ ਨਾ ਹਿਰਦਾ ਸੀ, ਨਾ ਸਰੀਰ ਸੀ, ਤਦੋਂ ਮਨ ਵੈਰਾਗੀ ਜਿਹੜਾ ਨਾ, ਉਹ ਨਿਰਗੁਣ ਪ੍ਰਭੂ ਵਿੱਚ ਟਿਕਿਆ ਹੋਇਆ ਸੀ। ਨਾਭ ਕਮਲ ਅਸਥੰਭ ਨਾ ਹੋਤੇ, ਤਾਂ ਨਿਜ ਘਰ ਬਸਤੋ ਪਵਨ ਅਨੁਰਾਗੀ। ਜਦੋਂ ਨਾਭੀ ਚੱਕਰ ਰੂਪੀ ਥੰਮੀ ਨਹੀਂ ਸੀ, ਤਦ ਪ੍ਰਾਣ ਪ੍ਰਭੂ ਦਾ ਪ੍ਰੇਮੀ ਹੋ ਕੇ ਆਪਣੇ ਅਸਲ ਘਰ ਪ੍ਰਭੂ ਵਿੱਚ ਵਸਦਾ ਸੀ। ਰੂਪ ਨਾ ਰੇਖਿਆ ਜਾਤ ਨਾ ਹੋਤੀ, ਤਉ ਅਕਲੀਨ ਰਹਤਿਓ ਸ਼ਬਦ ਸੁਸਾਰ। ਜਾਤ ਦਾ ਮਤਲਬ ਹੁੰਦਾ ਹੋਂਦ, ਉਤਪਤੀ। ਅਕਲੀਨ, ਅਕਲੀਨ ਦਾ ਮਤਲਬ ਹੁੰਦਾ ਵਾ ਕੁੱਲ ਰਹਿਤ ਪ੍ਰਭੂ ਵਿੱਚ। ਜਦੋਂ ਜਗਤ ਦਾ ਕੋਈ ਰੂਪ ਰੇਖ ਨਹੀਂ ਸੀ, ਤਦੋਂ ਇਹ ਸਿਸ਼ਟ ਸ਼ਬਦ ਜੋ ਦੁੱਤਰ ਸਾਗਰ ਤੋਂ ਤਾਰਦਾ ਹੈ, ਕੁੱਲ ਰਹਿਤ ਪ੍ਰਭੂ ਵਿੱਚ ਰਹਿੰਦਾ ਸੀ। ਗੌਨ ਗਗਨ ਜਬ ਤਬੈ ਨਾ ਹੋਤੋ, ਤ੍ਰਿਭੁਵਨ ਜੋਤ ਆਪੈ ਨਿਰੰਕਾਰ। ਜਦੋਂ ਜਗਤ ਦੀ ਹਸਤੀ ਨਹੀਂ ਸੀ, ਆਕਾਸ਼ ਨਹੀਂ ਸੀ, ਤਦੋਂ ਆਕਾਰ ਰਹਿਤ ਤ੍ਰਿਭੁਵਨੀ ਜੋਤ, ਭਾਵ ਹੁਣ ਤਰਲੋਕੀ ਵਿੱਚ ਵਿਆਪਕ ਹੋਣ ਵਾਲੀ ਜੋਤ ਆਪ ਹੀ ਆਪ ਸੀ। ਵਰਨ ਭੇਖ ਅਸਰੂਪ ਸੋ ਏਕੋ, ਵਰਨ ਭੇਖ ਅਸਰੂਪ ਸੋ ਏਕੋ, ਏਕੋ ਸ਼ਬਦ ਵਡਾਣੀ। ਇੱਕ ਅਚਰਜ ਰੂਪ, ਇੱਕ ਅਚਰਜ ਸ਼ਬਦ ਰੂਪ ਪ੍ਰਭੂ ਹੀ ਸੀ, ਉਹੀ ਜਗਤ ਦਾ ਰੰਗ, ਭੇਖ ਤੇ ਰੂਪ ਸੀ। ਸਾਚ ਬਿਨਾ ਸੂਚਾ ਕੋ ਨਾਹੀ, ਨਾਨਕ ਕਥ ਕਹਾਣੀ।
ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਐਸੇ ਉਸ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਨੂੰ ਮਿਲਣ ਤੋਂ ਬਿਨਾਂ, ਜਿਸ ਦਾ ਕੋਈ ਸਹੀ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ, ਕੋਈ ਮਨੁੱਖ ਸੁੱਚਾ ਨਹੀਂ ਹੈ। ਕਿਤ ਕਿਤ ਬਿਧ ਜਗ ਉਪਜੈ ਪੁਰਖਾ, ਕਿਤ ਕਿਤ ਦੁਖ ਬਿਨਸ ਜਾਈ। ਸਿੱਧਾਂ ਨੇ ਫੇਰ ਪ੍ਰਸ਼ਨ ਕਰ ਦਿੱਤਾ, ਕਹਿੰਦੇ ਕਿ ਹੇ ਪੁਰਖ, ਜਗਤ ਵਿੱਚ ਕਿਸ ਵਿਧੀ ਨਾਲ, ਜਗਤ ਜਿਹੜਾ ਹੈ ਇਹ ਕਿਸ ਕਿਸ ਵਿਧੀ ਨਾਲ ਉਪਜਦਾ ਹੈ, ਕਿਸ ਤਰ੍ਹਾਂ ਦੁੱਖ ਵਿੱਚ ਪੈਂਦਾ ਹੈ ਤੇ ਕਿਵੇਂ ਨਾਸ਼ ਹੋ ਜਾਂਦਾ ਹੈ। ਹਉਮੈ ਵਿੱਚ ਜਗ ਉਪਜੈ ਪੁਰਖਾ, ਨਾਮ ਵਿਸਰਿਆ ਦੁਖ ਪਾਈ। ਉੱਤਰ ਦੇ ਦਿੱਤਾ ਵੀ ਜੋਗੀਓ, ਹੇ ਪੁਰਖ ਜੋਗੀਓ, ਜਗਤ ਹਉਮੈ ਵਿੱਚ ਪੈਦਾ ਹੁੰਦਾ ਹੈ, ਜੇ ਇਸ ਨੂੰ ਪ੍ਰਭੂ ਦਾ ਨਾਮ ਵਿਸਰ ਜਾਏ ਤੇ ਦੁੱਖ ਪਾਉਂਦਾ ਹੈ। ਗੁਰਮੁਖ ਹੋਵੇ ਸੋ ਗਿਆਨ ਤਤ ਵਿਚਾਰੇ, ਹਉਮੈ ਸ਼ਬਦ ਜਲਾਏ। ਜੋ ਮਨੁੱਖ ਗੁਰੂ ਦੇ ਹੁਕਮ ਵਿੱਚ ਤੁਰਦਾ ਹੈ, ਉਹ ਤਤ ਗਿਆਨ ਨੂੰ ਵਿਚਾਰਦਾ ਹੈ ਤੇ ਆਪਣੀ ਹਉਮੈ ਗੁਰੂ ਦੇ ਸ਼ਬਦ ਦੇ ਰਾਹੀਂ ਸਾੜ ਲੈਂਦਾ ਹੈ। ਤਨ ਮਨ ਨਿਰਮਲ ਨਿਰਮਲ ਬਾਣੀ, ਸਾਚੇ ਰਹੈ ਸਮਾਏ। ਉਸ ਦਾ ਤਨ, ਉਸ ਦਾ ਮਨ, ਉਸ ਦੀ ਬਾਣੀ ਪਵਿੱਤਰ ਹੋ ਜਾਂਦੇ ਹਨ। ਉਹ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਵਿੱਚ ਟਿਕਿਆ ਰਹਿੰਦਾ ਹੈ। ਨਾਮੈ ਨਾਮ ਰਹੈ ਬੈਰਾਗੀ, ਸਾਚ ਰਖਿਆ ਉਰ ਧਾਰੈ। ਉਹ ਮਨੁੱਖ ਜਿਹੜਾ ਪ੍ਰਭੂ ਚਰਨਾਂ ਦੇ ਵਿੱਚ ਜੁੜਦਾ ਹੈ, ਪ੍ਰਭੂ ਦੇ ਚਰਨਾਂ ਦਾ ਮਤਵਾਲਾ ਹੋ ਕੇ ਨਿਰੋਲ ਪ੍ਰਭੂ ਨਾਮ ਵਿੱਚ ਹੀ ਜੁੜਿਆ ਰਹਿੰਦਾ ਹੈ, ਸਦਾ ਪ੍ਰਭੂ ਨੂੰ ਹਿਰਦੇ ਵਿੱਚ ਟਿਕਾਈ ਰੱਖਦਾ ਹੈ। ਨਾਨਕ ਬਿਨ ਨਾਮੈ ਜੋਗ ਕਦੇ ਨਾ ਹੋਵੇ, ਦੇਖੋ ਹਿਰਦੇ ਵਿਚਾਰੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਪ੍ਰਭੂ ਦੇ ਨਾਮ ਤੋਂ ਬਿਨਾਂ ਪ੍ਰਭੂ ਦੇ ਨਾਲ ਮਿਲਾਪ ਕਦੇ ਨਹੀਂ ਹੋ ਸਕਦਾ। ਆਪਣੇ ਹਿਰਦੇ ਵਿੱਚ ਵਿਚਾਰ ਕੇ ਵੇਖ ਲਵੋ, ਭਾਵ ਤੁਹਾਡਾ ਆਪਣਾ ਜਾਤੀ ਤਜਰਬਾ ਇਹ ਗਵਾਹੀ ਦੇਵੇਗਾ। ਗੁਰਮੁਖ ਸਾਚ ਸ਼ਬਦ ਵਿਚਾਰੈ ਕੋਇ। ਜੇ ਕੋਈ ਮਨੁੱਖ ਗੁਰੂ ਦੇ ਹੁਕਮ ਵਿੱਚ ਤੁਰਦਾ ਹੈ, ਉਹ ਸੱਚੇ ਸ਼ਬਦ ਨੂੰ ਵਿਚਾਰਦਾ ਹੈ। ਗੁਰਮੁਖ ਸੱਚ ਬਾਣੀ ਪ੍ਰਗਟ ਹੋਏ। ਸਤਿਗੁਰੂ ਦੀ ਬਾਣੀ ਦੇ ਰਾਹੀਂ ਸੱਚਾ ਪ੍ਰਭੂ ਉਸ ਦੇ ਹਿਰਦੇ ਵਿੱਚ ਪ੍ਰਗਟ ਹੋ ਜਾਂਦਾ ਹੈ। ਗੁਰਮੁਖ ਮਨ ਭੀਜੈ ਵਿਰਲਾ ਬੂਝੈ ਕੋਏ।
ਗੁਰਮੁਖ ਹੁੰਦਾ ਹੈ ਜਿਹਦਾ ਮੂੰਹ ਹਮੇਸ਼ਾ ਹੀ ਗੁਰੂ ਵੱਲ ਹੋਵੇ, ਗੁਰੂ ਦੀ ਗੱਲ ਮੰਨੇ। ਗੁਰੂ ਦੀ ਗੱਲ ਮੰਨਣ ਵਾਲਾ ਮਨੁੱਖ, ਉਹਦਾ ਜਿਹੜਾ ਮਨ ਹੈ ਨਾਮ ਰਸ ਵਿੱਚ ਭਿੱਜਦਾ ਹੈ। ਪਰ ਇਸ ਗੱਲ ਨੂੰ ਕੋਈ ਵਿਰਲਾ ਹੀ ਸਮਝਦਾ ਹੈ। ਗੁਰਮੁਖ ਨਿਜ ਘਰ ਵਾਸਾ ਹੋਏ। ਗੁਰਮੁਖ ਦੇ ਸਨਮੁਖ ਮਨੁੱਖ ਦਾ ਨਿਵਾਸ ਆਪਣੇ ਅਸਲ ਸਰੂਪ ਵਿੱਚ ਹੋਇਆ ਰਹਿੰਦਾ ਹੈ। ਗੁਰਮੁਖ ਜੋਗੀ ਜੁਗਤ ਪਛਾਣੈ। ਜੋ ਮਨੁੱਖ ਸਤਿਗੁਰ ਦੇ ਹੁਕਮ ਵਿੱਚ ਤੁਰਦਾ ਹੈ, ਉਹ ਅਸਲ ਜੋਗੀ ਹੈ, ਉਹ ਪ੍ਰਭੂ ਨਾਲ ਮਿਲਾਪ ਦੀ ਜੁਗਤ ਪਛਾਣਦਾ ਹੈ। ਗੁਰਮੁਖ ਨਾਨਕ ਏਕੋ ਜਾਣੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਗੁਰੂ ਦੇ ਹੁਕਮ ਵਿੱਚ ਤੁਰਨ ਵਾਲਾ ਮਨੁੱਖ ਇੱਕ ਪ੍ਰਭੂ ਨੂੰ ਹਰ ਥਾਂ ਵਿਆਪਕ ਜਾਣਦਾ ਹੈ। ਬਿਨ ਸਤਿਗੁਰ ਸੇਵਾ ਜੋਗ ਨਾ ਹੋਈ। ਸਤਿਗੁਰ ਦੀ ਦੱਸੀ ਕਾਰ ਕਰਨ ਤੋਂ ਬਿਨਾਂ ਪ੍ਰਭੂ ਦੇ ਨਾਲ ਮੇਲ ਨਹੀਂ ਹੁੰਦਾ। ਬਿਨ ਸਤਿਗੁਰ ਭੇਟੈ ਮੁਕਤ ਨਾ ਕੋਈ। ਗੁਰੂ ਨੂੰ ਮਿਲਣ ਤੋਂ ਬਿਨਾਂ ਮੁਕਤੀ ਨਹੀਂ ਲੱਭਦੀ। ਬਿਨ ਸਤਿਗੁਰ ਭੇਟੈ ਨਾਮ ਪਾਇਆ ਨਾ ਜਾਏ। ਗੁਰੂ ਨੂੰ ਮਿਲਣ ਬਗੈਰ ਪ੍ਰਭੂ ਦਾ ਨਾਮ ਮਿਲ ਨਹੀਂ ਸਕਦਾ। ਬਿਨ ਸਤਿਗੁਰ ਭੇਟੈ ਮਹਾ ਦੁਖ ਪਾਏ। ਗੁਰੂ ਨੂੰ ਮਿਲਣ ਤੋਂ ਬਿਨਾਂ ਮਨੁੱਖ ਬੜਾ ਕਸ਼ਟ ਉਠਾਉਂਦਾ ਹੈ। ਬਿਨ ਸਤਿਗੁਰ ਭੇਟੇ ਮਹਾ ਗਰਭ ਗੁਬਾਰ। ਗੁਰੂ ਨੂੰ ਮਿਲਣ ਤੋਂ ਬਿਨਾਂ ਘੋਰ ਹਨੇਰੇ ਵਿੱਚ, ਹੰਕਾਰ ਵਿੱਚ ਰਹਿੰਦਾ ਹੈ। ਨਾਨਕ ਬਿਨ ਗੁਰ ਮੂਆ ਜਨਮ ਹਾਰ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਸਤਿਗੁਰੂ ਤੋਂ ਬਿਨਾਂ ਮਨੁੱਖ ਜ਼ਿੰਦਗੀ ਦੀ ਬਾਜੀ ਹਾਰ ਕੇ ਆਤਮਿਕ ਮੌਤ ਸਹੇੜਦਾ ਹੈ। ਗੁਰਮੁਖ ਮਨ ਜੀਤਾ ਹਉਮੈ ਮਾਰ। ਜੋ ਮਨੁੱਖ ਗੁਰੂ ਦੇ ਹੁਕਮ ਵਿੱਚ ਤੁਰਦਾ ਹੈ, ਉਸ ਨੇ ਆਪਣੀ ਹਉਮੈ ਨੂੰ ਮਾਰ ਕੇ ਆਪਣਾ ਮਨ ਜਿੱਤ ਲਿਆ ਹੈ। ਗੁਰਮੁਖ ਸਾਚ ਰਖਿਆ ਉਰ ਧਾਰ। ਗੁਰੂ ਦੇ ਹੁਕਮ ਵਿੱਚ ਤੁਰਨ ਵਾਲੇ ਨੇ ਸਦਾ ਟਿਕੇ ਰਹਿਣ ਵਾਲੇ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਪਰੋ ਲਿਆ ਹੈ। ਗੁਰਮੁਖ ਜਗ ਜੀਤਾ ਜਮ ਕਾਲ ਮਾਰ ਬਿਧਾਰ। ਗੁਰੂ ਦੇ ਹੁਕਮ ਵਿੱਚ ਤੁਰਨ ਵਾਲੇ ਨੂੰ ਮੌਤ ਦਾ ਡਰ ਮਾਰ ਮੁਕਾ ਕੇ ਉਸ ਨੇ ਜਗਤ ਜਿੱਤ ਲਿਆ ਹੈ। ਗੁਰਮੁਖ ਦਰਗਹਿ ਨਾ ਆਵੈ ਹਾਰ। ਗੁਰੂ ਦੇ ਹੁਕਮ ਵਿੱਚ ਤੁਰਨ ਵਾਲਾ ਮਨੁੱਖ ਜੀਵਨ ਦੀ ਬਾਜੀ ਹਾਰ ਕੇ ਹਜ਼ੂਰੀ ਵਿੱਚ ਨਹੀਂ ਜਾਂਦਾ, ਭਾਵ ਜਿੱਤ ਕੇ ਜਾਂਦਾ ਹੈ। ਗੁਰਮੁਖ ਮੇਲ ਮਿਲਾਏ ਸੋ ਜਾਣੈ।
ਜਿਹੜਾ ਗੁਰਮੁਖ ਮਨੁੱਖ ਹੈ ਨਾ, ਪਰਮਾਤਮਾ ਸੰਜੋਗ ਬਣਾ ਕੇ ਇਸ ਨੂੰ ਆਪਣੇ ਵਿੱਚ ਮਿਲਾ ਲੈਂਦਾ ਹੈ। ਇਸ ਭੇਦ ਨੂੰ ਉਹ ਗੁਰਮੁਖ ਹੀ ਸਮਝਦਾ ਹੈ। ਨਾਨਕ ਗੁਰਮੁਖ ਸ਼ਬਦ ਪਛਾਣੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਗੁਰੂ ਦੇ ਸਨਮੁਖ ਮਨੁੱਖ ਗੁਰੂ ਦੇ ਸ਼ਬਦ ਦੇ ਰਾਹੀਂ ਪ੍ਰਭੂ ਨਾਲ ਜਾਣ ਪਛਾਣ ਬਣਾ ਲੈਂਦਾ ਹੈ। ਸ਼ਬਦ ਕਾ ਨਿਬੇਰਾ ਸੁਣ ਤੂੰ ਔਧੋ, ਬਿਨ ਨਾਮੈ ਜੋਗ ਨ ਹੋਈ। ਹੇ ਜੋਗੀ ਸੁਣ, ਸਾਰੇ ਉਪਦੇਸ਼ ਦਾ ਸਾਰ ਇਹ ਹੈ ਕਿ ਪ੍ਰਭੂ ਦੇ ਨਾਮ ਤੋਂ ਬਿਨਾਂ ਜੋਗ, ਪ੍ਰਭੂ ਦਾ ਮਿਲਾਪ ਨਹੀਂ। ਨਾਮੈ ਰਾਤੇ ਅਨਦਿਨ ਮਾਤੈ, ਨਾਮੈ ਤੈ ਸੁਖ ਹੋਈ। ਜੋ ਨਾਮ ਵਿੱਚ ਰਤੇ ਹੋਏ ਹਨ, ਉਹ ਹਰ ਵੇਲੇ ਮਤਵਾਲੇ ਹਨ। ਨਾਮ ਤੋਂ ਹੀ ਸੁਖ ਮਿਲਦਾ ਹੈ। ਨਾਮੇ ਹੀ ਤੇ ਸਭ ਪ੍ਰਗਟ ਹੋਵੈ, ਨਾਮੈ ਸੋਝੀ ਪਾਈ। ਨਾਮ ਤੋਂ ਹੀ ਪੂਰਨ ਗਿਆਨ ਪ੍ਰਾਪਤ ਹੁੰਦਾ ਹੈ, ਨਾਮ ਤੋਂ ਹੀ ਸਾਰੀ ਸੂਝ ਪੈਂਦੀ ਹੈ। ਬਿਨ ਨਾਮੈ ਪੇਖ ਕਰੇ ਬਹੁ ਤੇਰੇ, ਸੱਚੈ ਆਪ ਖੁਆਈ। ਪ੍ਰਭੂ ਦਾ ਨਾਮ ਛੱਡ ਕੇ ਜੋ ਮਨੁੱਖ ਹੋਰ ਬਥੇਰੇ ਭੇਖ ਕਰਦੇ ਹਨ, ਉਹਨਾਂ ਨੂੰ ਸੱਚੇ ਪ੍ਰਭੂ ਨੇ ਆਪ ਹੀ ਕੁਰਾਹੇ ਪਾ ਦਿੱਤਾ ਹੈ। ਸਤਿਗੁਰ ਤੇ ਨਾਮ ਪਾਈਏ ਔਧੋ, ਜੋਗ ਜੁਗਤ ਤਾਂ ਹੋਈ। ਹੇ ਜੋਗੀ, ਸਤਿਗੁਰੂ ਦਾ ਪ੍ਰਭੂ, ਜਿਹੜਾ ਸਤਿਗੁਰੂ ਤੋਂ ਪ੍ਰਭੂ ਦਾ ਨਾਮ ਮਿਲਦਾ ਹੈ ਨਾ, ਜਿਹੜਾ ਸਤਿਗੁਰੂ ਦੇ ਪਾਸੋਂ ਪਰਮੇਸ਼ਰ ਦਾ, ਵਾਹਿਗੁਰੂ ਜੀ ਦਾ ਨਾਮ ਪ੍ਰਾਪਤ ਹੁੰਦਾ ਹੈ, ਇਹ ਨਾਮ ਮਿਲਿਆਂ ਹੀ ਜੋਗ ਦੀ ਸੁਰਤ ਸਿਰੇ ਚੜ੍ਹਦੀ ਹੈ। ਕਰ ਵਿਚਾਰ ਮਨ ਦੇਖੋ ਨਾਨਕ, ਬਿਨ ਨਾਮੈ ਮੁਕਤ ਨ ਹੋਈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜੋਗੀਓ, ਮਨ ਵਿੱਚ ਵਿਚਾਰ ਕਰਕੇ ਵੇਖ ਲਵੋ, ਨਾਮ ਤੋਂ ਬਿਨਾਂ ਮੁਕਤੀ ਨਹੀਂ ਮਿਲਦੀ। ਭਾਵ ਤੁਹਾਡਾ ਆਪਣੇ ਜਾਤੀ ਤਜਰਬਾ ਦੱਸ ਦੇਵੇਗਾ ਕਿ ਨਾਮ ਸਿਮਰਨ ਤੋਂ ਬਿਨਾਂ ਹਉਮੈ ਤੋਂ ਖਲਾਸੀ ਨਹੀਂ ਹੁੰਦੀ। ਤੇਰੀ ਗਤ ਮਿਤ ਤੂੰ ਹੀ ਜਾਣੈ, ਕਿਆ ਕੋ ਆਖ ਵਖਾਣੈ। ਤੂੰ ਕਿਹੋ ਜਿਹਾ ਹੈ ਤੇ ਕਿੱਡਾ ਵੱਡਾ ਹੈ। ਹੇ ਪ੍ਰਭੂ, ਇਹ ਗੱਲ ਤੂੰ ਆਪ ਹੀ ਜਾਣਦਾ ਹੈ, ਕੋਈ ਹੋਰ ਕੀ ਕਹਿ ਸਕਦਾ ਹੈ। ਤੂੰ ਆਪੇ ਗੁਪਤਾ ਆਪੇ ਪ੍ਰਗਟ, ਆਪੇ ਸਭ ਰੰਗ ਮਾਣੈ। ਤੂੰ ਆਪ ਹੀ ਲੁਕਿਆ ਹੋਇਆ ਹੈ, ਤੂੰ ਆਪ ਹੀ ਪ੍ਰਗਟ ਹੈ। ਭਾਵ ਸੂਖਮ ਤੇ ਸਥੂਲ ਤੂੰ ਆਪ ਹੀ ਹੈ, ਤੂੰ ਆਪ ਹੀ ਸਾਰੇ ਰੰਗ ਮਾਣ ਰਿਹਾ ਹੈ। ਸਾਧਕ ਸਿੱਧ ਗੁਰ ਬਹੁ ਚੇਲੇ, ਖੋਜਤ ਫਿਰੇ ਫਰਮਾਣੇ। ਸਾਧਨ ਕਰਨ ਵਾਲੇ ਤੇ ਸਾਧਨਾ ਵਿੱਚ ਪੁੱਗੇ ਹੋਏ ਜੋਗੀ ਗੁਰੂ ਤੋਂ ਉਹਨਾਂ ਦੇ ਕੋਈ ਚੇਲੇ ਤੇਰੇ ਹੁਕਮ ਵਿੱਚ ਤੈਨੂੰ ਖੋਜਦੇ ਫਿਰਦੇ ਹਨ। ਮੰਗੈ ਨਾਮ ਪਾਏ ਭਿਖਿਆ, ਤੇਰੇ ਦਰਸ਼ਨ ਕੋ ਕੁਰਬਾਣੈ। ਤੇਥੋਂ ਤੇਰਾ ਨਾਮ ਮੰਗਦੇ ਹਨ, ਤੇਥੋਂ ਇਹ ਭਿੱਖਿਆ ਲੈ ਕੇ ਤੇਰੇ ਦੀਦਾਰ ਤੋਂ ਸਦਕੇ ਹੁੰਦੇ ਹਨ। ਅਬਿਨਾਸੀ ਪ੍ਰਭ ਖੇਲ ਰਚਾਇਆ, ਗੁਰਮੁਖ ਸੋਝੀ ਹੋਈ। ਅਬਿਨਾਸੀ ਦਾ ਮਤਲਬ ਹੁੰਦਾ ਸਦਾ ਕਾਇਮ ਰਹਿਣ ਵਾਲਾ। ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਨੇ ਇਹ ਜਗਤ ਦੀ ਖੇਡ ਰਚੀ ਹੈ ਤੇ ਗੁਰਮੁਖ ਮਨੁੱਖ ਨੂੰ ਇਹ ਸਮਝ ਪੈਂਦੀ ਹੈ। ਨਾਨਕ ਸਭ ਜੁਗ ਆਪੇ ਵਰਤੈ, ਦੂਜਾ ਅਵਰ ਨਾ ਕੋਈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਸਾਰੇ ਯੁੱਗਾਂ ਵਿੱਚ ਆਪ ਹੀ ਮੌਜੂਦ ਹੈ, ਕੋਈ ਹੋਰ ਦੂਜਾ ਉਸ ਵਰਗਾ ਨਹੀਂ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਰਾਮਕਲੀ ਰਾਗ ਦੇ ਵਿੱਚ ਸਿੱਧਾਂ ਦੇ ਨਾਲ ਗੋਸ਼ਟ ਕੀਤੀ ਸੀ। ਇਹ ਸੁੱਧ ਗੋਸ਼ਟ ਦਾ ਪਾਠ ਜਿਹੜਾ ਸੰਪੂਰਨ ਹੋਇਆ। ਇਹ ਅਗੰਮੀ ਬਾਣੀ ਦਾ ਪਾਠ ਕਰਦਿਆਂ ਹੋਇਆਂ ਦਾਸਰੇ ਕੋਲੋਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ। ਅਣਜਾਣ ਤੇ ਭੁੱਲਣਹਾਰ ਬੱਚਾ ਸਮਝ ਕੇ ਮਾਫ ਕਰ ਦੇਣਾ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨਾ, ਮਿਹਰ ਭਰਿਆ ਹੱਥ ਦਾਸਰੇ ਸਿਰ ਤੇ ਰੱਖਣਾ। ਸੋ ਸਾਧ ਸੰਗਤ, ਦਾਸਰੇ ਦੀਆਂ ਭੁੱਲਾਂ ਨਾ ਚਿਤਾਰਨੀਆਂ। ਸੋ ਸਾਧ ਸੰਗਤ, ਇਹ ਜੋ ਬਾਣੀ ਆਪ ਜੀ ਨੇ ਸਰਵਣ ਕਰਨੀ ਹੈ, ਇਸ ਨੂੰ ਸਰਵਣ ਕਰਕੇ ਹਿਰਦੇ ਵਿੱਚ ਵਸਾਉਣਾ ਹੈ, ਇਸ ਨੂੰ ਹਿਰਦੇ ਵਿੱਚ ਧਾਰਨ ਕਰਨਾ ਹੈ। ਪੜ੍ਹਨ ਦਾ ਕੋਈ ਫਾਇਦਾ ਨਹੀਂ ਹੈ, ਪੜ੍ਹਨ ਦਾ ਕੋਈ ਐਡਾ ਖਾਸ ਫਾਇਦਾ ਨਹੀਂ ਹੁੰਦਾ ਜਿੰਨਾ ਚਿਰ ਇਸ ਨੂੰ ਸਮਝਿਆ ਨਾ ਜਾਵੇ, ਸਮਝ ਕੇ ਹਿਰਦੇ ਵਿੱਚ ਧਾਰਨ ਨਾ ਕੀਤਾ ਜਾਵੇ। ਇਹ ਸਿੱਧ ਗੋਸ਼ਟ ਬੇਸ਼ੱਕ ਸਿੱਧਾਂ ਨਾਲ ਹੋਈ ਹੈ, ਪਰ ਇਹ ਮਨੁੱਖ ਨੂੰ ਸਮਝਾਉਣ ਦਾ ਯਤਨ ਕੀਤਾ ਬਾਰ-ਬਾਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ। ਤੇ ਜੇ ਆਪਾਂ ਸਿੱਧ ਗੋਸ਼ਟ ਦਾ ਪਾਠ ਕਰ ਲਵਾਂਗੇ, ਪਰ ਜੋ ਗੁਰੂ ਨਾਨਕ ਸਾਹਿਬ ਕਹਿੰਦੇ ਉਸ ਨੂੰ ਸਮਝਣ ਦਾ ਯਤਨ ਨਾ ਕਰਾਂਗੇ, ਉਸ ਅਨੁਸਾਰ ਨਾ ਚੱਲਾਂਗੇ, ਫਿਰ ਫਾਇਦਾ ਕੋਈ ਨਹੀਂ ਹੈ। ਸਾਧ ਸੰਗਤ ਜੀ, ਇਹ ਬਾਣੀ ਨੂੰ ਜਿਹੜਾ ਵਿਚਾਰਦਾ ਹੈ, ਜਿਹੜਾ ਹਿਰਦੇ ਵਿੱਚ ਧਾਰਨ ਕਰਦਾ ਹੈ, ਉਹਦੇ ਲੋਕ ਸੁਖੀ ਅਤੇ ਪਰਲੋਕ ਸੁਹੇਲੇ ਹੁੰਦੇ ਹਨ। ਸੋ ਸਾਧ ਸੰਗਤ, ਤੁਸੀਂ ਕਿਰਪਾ ਕਰਨੀ, ਇਹ ਪਾਠ ਨੂੰ ਸਰਵਣ ਕਰਕੇ ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ, ਆਪਣੇ ਪਿਆਰੇ ਪਿਆਰੇ ਕਰ ਕਮਲਾਂ ਦੇ ਨਾਲ ਸੋਹਣੇ ਸੋਹਣੇ ਕਮੈਂਟ ਲਿਖ ਕੇ ਭੇਜਣੇ ਨੇ, ਤੁਹਾਡੇ ਨਾਮ ਵੀ ਬੋਲੇ ਜਾਣਗੇ। ਹੁਣ ਇਹ ਬੇਨਤੀ ਹੱਥ ਜੋੜ ਕੇ ਕਿ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਕਰ ਲਵੋ ਤੇ ਬੈਲ ਦਾ ਬਟਨ ਵੀ ਨੱਪ ਦੇਣਾ, ਤਾਂ ਜੋ ਇਸ ਚੈਨਲ ਤੇ ਆਉਣ ਵਾਲਾ ਹਰ ਇੱਕ ਨੋਟੀਫਿਕੇਸ਼ਨ ਆਪ ਜੀ ਨੂੰ ਨਿਸ਼ਚਿਤ ਸਮੇਂ ਤੇ ਪਹੁੰਚ ਸਕੇ। ਸੋ ਸਾਧ ਸੰਗਤ, ਹੁਣ ਭੁੱਲਾਂ ਚੁੱਕਾਂ ਨਾ ਚਿਤਾਰਦੇ ਹੋਏ ਦਾਸ ਤੇ ਮਿਹਰ ਭਰਿਆ ਹੱਥ ਰੱਖਦੇ ਖਿਮਾ ਕਰ ਦੇਣਾ ਜੀ। ਆਓ ਹੁਣ ਗੱਜ ਕੇ ਫਤਿਹ ਬੁਲਾਈਏ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।